ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਦੀ ਕਿਰਪਾ ਨਾਲ ਮੈਂ ਵੀ ਠੀਕ ਹਾਂ ਤੇ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੁਹਾਡਾ M K channel ਵਿੱਚ ਸਵਾਗਤ ਕਰਦੀ ਹਾਂ। ਸੰਡੇ ਅੱਜ, ਅਰਮਾਨਦੀਪ ਨੂੰ ਵੀ ਛੁੱਟੀ ਆ, ਮੈਂ ਵੀ ਅੱਜ ਛੁੱਟੀ ਕਰ ਲਈ, ਠੰਡ ਬਹੁਤ ਆ। ਮੈਂ ਸੋਚਿਆ ਚਲੋ ਕੱਪੜੇ ਤਾਂ ਸੁੱਕਦੇ ਨਹੀਂ ਪਏ, ਘਰ ਘਰ ਦੀ ਕਹਾਣੀ ਹੋਣੀ ਆ, ਠੰਡ ਆ ਨਾ ਤਾਂ ਕਰਕੇ ਧੁੱਪ ਤਾਂ ਨਿਕਲਦੀ ਨਹੀਂ ਪਈ, ਕੱਪੜੇ ਕਿੱਥੋਂ ਸੁੱਕਣੇ ਆ। ਦੂਸਰੀ ਗੱਲ ਇਹ ਕਿ ਮੇਰੇ ਸਾਹਿਬ ਜੀ ਤੇ ਅਰਮਾਨਦੀਪ ਕੱਪੜਿਆਂ ਦਾ ਬਹੁਤ ਖਲਾਰਾ ਪਾਉਂਦੇ ਆ ਘਰ। ਪਤਾ ਨਹੀਂ ਹੁਣ ਸਾਰਿਆਂ ਦੇ ਇਦਾਂ ਕਿ ਮੇਰੇ ਹੀ ਇਦਾਂ ਵਾ। ਤੁਸੀਂ ਵੀ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਹਾਂ ਵੀ ਸਾਰਿਆਂ ਦੇ ਇਦਾਂ। ਦੇਖੋ ਹੁਣ ਮੈਂ ਸਾਂਭਣ ਲੱਗੀ ਆ ਇਹਨਾਂ ਨੂੰ, ਇਕੱਠੇ ਕਰਨ ਲੱਗੀ ਆ। ਸਫਾਈ ਕਰਦੀ ਪਈ ਆ ਸਵੇਰ ਦੀ, ਧੁੱਪ ਚੜੀ ਅੱਜ, ਕੱਪੜੇ ਕੁੱਪੜੇ ਸੁੱਕਣੇ ਪਾਏ ਸੀ, ਸੁੱਕ ਗਏ ਨੇ ਫਿਲਹਾਲ ਤਾਂ, ਲਾਉਣ ਵਾਲੇ ਬਾਕੀ ਆ। ਆਪਾਂ ਕਿੱਥੇ ਤੁਰੇ ਫਿਰਦੇ ਆ ਐਕਟਿਵਾ ਲੈ ਕੇ? ਕਿੱਥੇ ਤੁਰਿਆ ਫਿਰਦਾ? ਮੈਂ ਅੱਜ ਪੇਟੀ ਵੀ ਖੋਲੀ ਸੀ। ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਕਿੰਨਿਆਂ ਕੁ ਨੇ ਦਾਜ ਬਣਾਇਆ ਤੇ ਕਿੰਨਿਆਂ ਕੁ ਨੇ ਸਾਂਭ ਕੇ ਰੱਖਿਆ ਹੋਇਆ। ਮੇਰੀ ਦਾਦੀ ਦੇ ਹੱਥਾਂ ਦੀਆਂ ਯਾਦਾਂ, ਮੇਰੇ ਮੰਮੀ ਦੇ ਬਣਾਏ ਹੋਏ, ਮੇਰੇ ਭੂਆ ਜੀ ਦੇ ਬਣਾਏ ਹੋਏ, ਮੇਰੇ ਖੁਦ ਦੇ ਬਣਾਏ ਹੋਏ, ਸਾਰਿਆਂ ਨੇ ਬਣਾਏ ਹੋਣੇ ਆ ਤੇ ਪੇਟੀਆਂ 'ਚ ਰੱਖੇ ਹੋਏ ਆ। ਤੁਸੀਂ ਵੀ ਦੱਸੋ ਤੇ ਤੁਸੀਂ ਵੀ ਵੇਖੋ, ਵੇਖੋ ਕਿੰਨੇ ਰੀਝਾਂ ਨਾਲ। ਆ ਮੈਂ ਨਵਾਂ ਨਵਾਂ ਪੇਂਟ ਦਾ ਵੱਲ ਸਿੱਖਿਆ ਸੀ, ਆ ਭੂਆ ਜੀ ਉਹਨਾਂ ਨੇ ਸੀਤੇ ਆ। ਦੇਖੋ ਆ ਮੇਰੀ ਦਾਦੀ ਦੇ ਹੱਥਾਂ ਦੇ ਬਣੇ ਹੋਏ। ਆ ਵੀ ਦੇਖੋ ਕਿੰਨੇ ਪਿਆਰੇ ਪੀਸ ਆ। ਆ ਮੰਮੀ ਦੇ, ਮੰਮੀ ਨੇ ਬਣਾ ਕੇ ਦਿੱਤੇ ਸੀ। ਆ ਮੈਂ ਖੁਦ ਬਣਾਏ ਸੀਗੇ, ਦੇਖੋ ਕਿੰਨਾ ਸੋਹਣਾ ਬਣਿਆ। ਆ ਵੀ ਆ ਵੀ ਮੈਂ ਸਟੱਡੀ ਕਰਦੀ ਸੀ, ਸਾਡੀ ਮੈਡਮ ਨੇ ਇਦਾਂ ਦਾ ਬਣਾਇਆ ਸੀ ਤੇ ਮੇਰੀ ਮੰਮਾ ਨੇ ਸਪੈਸ਼ਲ ਭੇਜਿਆ ਸੀ, ਕਹਿੰਦੇ ਆਹ ਬਣਾ ਕੇ ਲਿਆ ਉਹਦੇ ਤੋਂ। ਆ ਵੀ ਅਸੀਂ ਕਿਸੇ ਕੋਲੋਂ ਸਿੱਖ ਕੇ ਆਏ ਸੀਗੇ। ਦੇਖੋ ਕਿੰਨਾ ਸੋਹਣਾ। ਉਦੋਂ ਨਾ ਭਾਜੀਆਂ ਦਾ ਰਿਵਾਜ ਹੁੰਦਾ ਸੀ ਪਰਾਤਾਂ ਤੇ ਦੇਣ ਵਾਸਤੇ। ਆ ਦੇਖੋ, ਮੇਬੀ ਮੈਨੂੰ ਲੱਗਦਾ ਵੀ ਦਾਦੀ ਜੀ ਨੇ ਬਣਾਇਆ ਸੀਗਾ। ਹਾਂ, ਆਹ ਦੇਖੋ ਮੰਮਾ ਨੇ ਟਿੱਕੀਆਂ ਲਿਆਣ ਕੇ ਜੋੜੀਆਂ, ਦੇਖੋ ਕਿੰਨਾ ਸੋਹਣਾ। ਇਹਦੇ ਨਾਲ ਦੀ ਤਾਂ ਡਬਲ ਬੈੱਡ ਦੀ ਚਾਦਰ ਆ, ਨਾਲ ਸਰਾਣੇ, ਡਬਲ ਬੈੱਡ ਦੀ ਚਾਦਰ। ਇੱਕ ਹੋਰ ਉਹਨਾਂ ਤੇ ਬਣਾਈ, ਉਹਦੇ ਵਿੱਚ ਸੀ ਸ਼ਨੀਲ ਦੀਆਂ ਟਿੱਕੀਆਂ ਲਾ ਕੇ। ਜਿੱਦਣ ਮੈਂ ਫਿਰ ਦੇਖਿਆ ਨਾ ਖੋਲੇ, ਮੈਂ ਉਹ ਵੀ ਤੁਹਾਨੂੰ ਦਿਖਾਵਾਂਗੀ ਕਿ ਸ਼ਨੀਲ ਦੀਆਂ ਟਿੱਕੀਆਂ ਲਾ ਕੇ ਡੈਡੀ ਮੇਰੇ ਨੇ ਕੱਟੀਆਂ, ਮੰਮੀ ਮੇਰੀ ਨੇ ਬਣਾਈਆਂ, ਫਿਰ ਉਹਨਾਂ ਨੂੰ ਜੋੜਿਆ, ਗੋਲ ਸਰਾਣਾ ਬਣਾਇਆ। ਓ ਮਾਈ ਗॉड, ਇੰਨਾ ਵੇਖ ਲਓ, ਮੇਰੇ ਪਾਪਾ ਦੀ ਵੀ ਨਿਸ਼ਾਨੀ ਨਾਲ ਹੀ। ਆ ਮੈਂ ਫਸਟ ਟਾਈਮ ਵੱਲ ਸਿੱਖਿਆ ਸੀ।
ਕਰੋਸ਼ੀਏ ਤੇ ਬਣਿਆ ਵਾ। ਫਸਟ ਟਾਈਮ ਮੈਂ ਵੱਲ ਸਿੱਖਿਆ ਸੀ। ਪੰਜ ਬਣਾਈਆਂ ਇਹਦੇ ਨਾਲ ਦੀਆਂ। ਇੰਸਟਾ ਤੇ ਵੀ ਪਾਉਂਗੀ ਅੱਜ ਮੈਂ ਸਾਰਾ ਕੁਛ। ਵੇਖ, ਆ ਉਦੋਂ ਸਰਾਣੇ ਕੱਢਣ ਦਾ ਰਿਵਾਜ ਹੁੰਦਾ ਸੀ। ਮੇਰੀ ਮੰਮੀ ਨੇ ਕੱਢੇ ਸਰਾਣੇ। ਤੈਂ ਵੀ ਨਹੀਂ ਖੋਲੀਆਂ ਗਈਆਂ। ਆ ਵੇਖ, ਆ ਤਾਂ ਮਸ਼ੀਨੀ ਵਰਕ ਆ। ਮੈਨੂੰ ਲੱਗਦਾ ਮੇਰੀ ਮਾਸੀ ਨੇ ਕਰਕੇ ਦਿੱਤਾ ਸੀ, ਪਤਾ ਨਹੀਂ ਕਰਵਾਇਆ ਸੀ। ਆ ਦੇਖੋ, ਸੂਟਾਂ ਤੇ ਵੀ ਕਢਾਈ ਹੋ ਸਕਦੀ ਇਹਨਾਂ ਦੀ। ਐਵੇਂ ਮੰਮੀ ਛੱਡੀ ਬੈਠੀ। ਫਿਲਹਾਲ ਤਾਂ ਮੈਨੂੰ ਇੰਨਾ ਕੁ ਕੁਛ ਲੱਭਾ। ਇੱਕ ਵਾਰੀ ਚਾਦਰਾਂ ਕੱਢੀਆਂ, ਸੈੱਟ ਬਣਾਏ, ਸੈੱਟ ਕੱਢੇ ਪੇਟੀਆਂ ਦੇ, ਅੰਗੀਠੀਆਂ। ਹੁਣ ਤਾਂ ਰਿਵਾਜ ਹੀ ਨਹੀਂ ਰਹਿ ਗਿਆ, ਇੰਨਾ ਵਕਤ ਕਰਦੇ ਰਹੇ। ਦੱਸਿਓ ਕਿੰਨੇ ਕਿੰਨੇ ਕਿੱਥੇ ਕਿੱਥੇ ਤੇ ਕਿਵੇਂ ਸਾਂਭਿਆ ਹੋਇਆ ਸਮਾਨ। ਆ ਵੇਖੋ। ਲਓ ਜੀ, ਧੁੱਪ ਗਈ ਹੈ ਚੜ੍ਹ। ਅੱਜ ਥੋੜੇ ਵਾਲੇ ਕੱਪੜੇ ਜਾਣਗੇ, ਸੁੱਕ ਜਾਣਗੇ, ਸਾਰੇ ਸੁੱਕ ਜਾਣਗੇ। ਲੈਣ ਵਾਈਜ਼ ਪਾ ਦੇਣ ਲੱਗੀ ਸਾਰੇ। ਚੱਲ ਚੱਲ, ਜੀਤ ਦੀ ਬਣਾ ਲਈ ਚਾਹ ਆਪਾਂ। ਆ ਫੜ ਚਾਹ ਪਾਪਾ ਦੀ, ਪਾਪਾ ਦੀ ਚਾਹ ਫੜ। ਨਹੀਂ ਨਹੀਂ ਨਹੀਂ, ਆਣ ਆਣ ਕੇ ਖੇਡੀ ਜਾਈਂ। ਕੋਈ ਨਹੀਂ, ਰਾਤ ਹੋ ਜਾਣੀ ਤੇ ਜਾਣਾ ਫ- ਫਤਿਹਗੜ੍ਹ ਨਹੀਂ।
ਪੁੱਛਾਂ।